ਧੀਆਂ ਨੂੰ ਕਦੀ ਇਹ ਅਹਿਸਾਸ ਨਾ ਕਰਾਓ ਕਿ ਤੁਸੀਂ ਕਿਸੇ ਗੱਲੋਂ ਘੱਟ ਜੇ। ਸਮਾਨ ਦੇ ਕੇ ਧੀ ਦੀ ਰਿਸਪੈਕਟ ਕਿਉਂ ਕਰਾਉਣੀ ਵੀ ਧੀ ਤੇ ਵੈਸੇ ਹੀ ਸਿਰ ਦਾ ਤਾਜ ਹੈ। ਜਿੰਨਾ ਦੁੱਖ ਤਕਲੀਫ ਵੇਲੇ ਧੀ ਮਾਂ-ਬਾਪ ਨੂੰ ਪੁੱਛਦੀ ਹੈ, ਪੁੱਤ ਤੇ ਕਈ ਵਾਰੀ ਪੁੱਤ ਨੂੰ ਤਾਂ ਪਹਿਲਾਂ ਹੀ ਪਤਾ ਹੁੰਦਾ ਵੀ ਸਾਰਾ ਕੁਝ ਬਾਪੂ ਦਾ ਆਪਣਾ ਹੀ ਆ, ਉਹਨੂੰ ਤਾਂ ਪਤਾ ਹੁੰਦਾ ਪਹਿਲਾਂ। ਪਰ ਧੀਆਂ ਪਿਆਰ ਕਰਦੀਆਂ, ਧੀਆਂ ਮਾੜੀਆਂ ਨਹੀਂ ਹੈਗੀਆਂ। ਧੀਆਂ ਨਾਲ ਪਿਆਰ ਕਰੋ, ਕਦੀ ਇਹ ਨਾ ਕਹੋ ਤੇਰੇ ਨਾਲ ਸਮਾਨ ਭੇਜਣਾ ਸੀ। ਆਪਣੇ ਪੁੱਤ ਇੰਨੇ ਲਾਇਕ ਬਣਾਓ, ਇਹ ਅਰਦਾਸ ਕਰੋ, ਸੱਚਾ ਪਾਤਸ਼ਾਹ ਸਾਡੇ ਪੁੱਤਾਂ ਨੂੰ ਇੰਨੀ ਲਿਆਕਤ ਦੇ, ਉਹ ਆਪਣੀਆਂ ਗੱਡੀਆਂ, ਆਪਣੀਆਂ ਕੋਠੀਆਂ, ਆਪਣੀਆਂ ਕਾਰਾਂ, ਆਪਣੇ ਸੋਫੇ, ਬੈੱਡ ਆਪਣੇ ਆਪ ਖਰੀਦਣ। ਤੇ ਜਦੋਂ ਵਿਆਹੁਣ ਜਾਈਏ, ਕਹੀਏ ਸਰਦਾਰ ਸਾਹਿਬ ਕਿਸੇ ਚੀਜ਼ ਦੀ ਲੋੜ ਨਹੀਂ, ਸਾਡੇ ਘਰ ਧੀ ਦੀ ਕਮੀ ਸੀ, ਅਸੀਂ ਧੀ ਲੈਣ ਆਏ ਹਾਂ। ਧੀਆਂ ਨੂੰ ਕਦੀ ਇਹ ਅਹਿਸਾਸ ਨਾ ਕਰਾਓ ਕਿ ਤੁਸੀਂ ਕਿਸੇ ਗੱਲੋਂ ਘੱਟ ਜੇ। ਸਮਾਨ ਦੇ ਕੇ ਧੀ ਦੀ ਰਿਸਪੈਕਟ ਕਿਉਂ ਕਰਾਉਣੀ ਵੀ ਧੀ ਤੇ ਵੈਸੇ ਹੀ ਸਿਰ ਦਾ ਤਾਜ ਹੈ। ਜਿੰਨਾ ਦੁੱਖ ਤਕਲੀਫ ਵੇਲੇ ਧੀ ਮਾਂ-ਬਾਪ ਨੂੰ ਪੁੱਛਦੀ ਹੈ, ਪੁੱਤ ਤੇ ਕਈ ਵਾਰੀ ਪੁੱਤ ਨੂੰ ਤਾਂ ਪਹਿਲਾਂ ਹੀ ਪਤਾ ਹੁੰਦਾ ਵੀ ਸਾਰਾ ਕੁਝ ਬਾਪੂ ਦਾ ਆਪਣਾ ਹੀ ਆ, ਉਹਨੂੰ ਤਾਂ ਪਤਾ ਹੁੰਦਾ ਪਹਿਲਾਂ। ਪਰ ਧੀਆਂ ਪਿਆਰ ਕਰਦੀਆਂ, ਧੀਆਂ ਮਾੜੀਆਂ ਨਹੀਂ ਹੈਗੀਆਂ। ਧੀਆਂ ਨਾਲ ਪਿਆਰ ਕਰੋ, ਕਦੀ ਇਹ ਨਾ ਕਹੋ ਤੇਰੇ ਨਾਲ ਸਮਾਨ ਭੇਜਣਾ ਸੀ। ਆਪਣੇ ਪੁੱਤ ਇੰਨੇ ਲਾਇਕ ਬਣਾਓ, ਇਹ ਅਰਦਾਸ ਕਰੋ, ਸੱਚਾ ਪਾਤਸ਼ਾਹ ਸਾਡੇ ਪੁੱਤਾਂ ਨੂੰ ਇੰਨੀ ਲਿਆਕਤ ਦੇ, ਉਹ ਆਪਣੀਆਂ ਗੱਡੀਆਂ, ਆਪਣੀਆਂ ਕੋਠੀਆਂ, ਆਪਣੀਆਂ ਕਾਰਾਂ, ਆਪਣੇ ਸੋਫੇ, ਬੈੱਡ ਆਪਣੇ ਆਪ ਖਰੀਦਣ। ਤੇ ਜਦੋਂ ਵਿਆਹੁਣ ਜਾਈਏ, ਕਹੀਏ ਸਰਦਾਰ ਸਾਹਿਬ ਕਿਸੇ ਚੀਜ਼ ਦੀ ਲੋੜ ਨਹੀਂ, ਸਾਡੇ ਘਰ ਧੀ ਦੀ ਕਮੀ ਸੀ, ਅਸੀਂ ਧੀ ਲੈਣ ਆਏ ਹਾਂ।